ਹੱਥਾਂ ਪੈਰਾਂ ਤੇ ਟੈਨਿੰਗ ਜੰਮ ਗਈ ਹੈ, ਗਰਦਨ ਤੇ ਬਹੁਤ ਜ਼ਿਆਦਾ ਮੈਲ ਜੰਮੀ ਹੋਈ ਹੈ, ਬਹੁਤ ਸਾਰੀਆਂ ਰੈਮਡੀਆਂ ਇਸਤੇਮਾਲ ਕਰ ਲਈਆਂ ਨੇ, ਬਿਲਕੁਲ ਵੀ ਫਰਕ ਨਹੀਂ ਪਿਆ। ਅੱਜ ਤੁਹਾਨੂੰ ਦੱਸਦੀ ਹਾਂ ਕਿ 2 ਰੁਪਏ ਦੇ ਕਲੀਨਿਕ ਪਲੱਸ ਸ਼ੈਂਪੂ ਦੇ ਨਾਲ ਕਿਸ ਤਰੀਕੇ ਨਾਲ ਤੁਸੀਂ ਆਪਣੇ ਹੱਥ, ਪੈਰ, ਗਰਦਨ, ਗੋਡੇ, ਗਿੱਟੇ ਕਿਸ ਤਰੀਕੇ ਨਾਲ ਉਹਦੀ ਮੈਲ ਉਤਾਰ ਸਕਦੇ ਹੋ, ਕਿਸ ਤਰੀਕੇ ਨਾਲ ਸਾਫ਼ ਕਰ ਸਕਦੇ ਹੋ। ਕਿੰਨੀ ਵੀ ਜੰਮੀ ਹੋਵੇ ਟੈਨਿੰਗ, ਕਿੰਨਾ ਵੀ ਕਾਲਾਪਨ ਆਇਆ ਹੋਵੇ, ਤੁਸੀਂ 2 ਮਿੰਟਾਂ ਦੇ ਵਿੱਚ ਆਪਣਾ ਰਿਮੂਵ ਕਰ ਸਕਦੇ ਹੋ। ਬਸ 2 ਰੁਪਏ ਦਾ ਪਾਊਚ ਸ਼ੈਂਪੂ ਦਾ ਤੁਸੀਂ ਲੈਣਾ ਹੈ। ਸ਼ੈਂਪੂ ਦਾ ਪਾਊਚ ਜਿਹੜਾ ਹੈ ਕਮਾਲ ਕਰੇਗਾ ਤੁਹਾਡੀ ਸਕਿਨ ਤੇ। ਇਸ ਤਰੀਕੇ ਨਾਲ ਤੁਸੀਂ ਇੱਕ ਪਾਊਚ ਸ਼ੈਂਪੂ ਦਾ ਲੈ ਲੈਣਾ ਹੈ। ਸ਼ੈਂਪੂ ਤੁਸੀਂ ਇੱਥੇ ਕਲੀਨਿਕ ਪਲੱਸ ਹੀ ਲਿਓ, ਸਭ ਤੋਂ ਬੈਟਰ ਹੋਵੇਗਾ। ਇਸ ਤਰੀਕੇ ਨਾਲ ਕਲੀਨਿਕ ਪਲੱਸ ਸ਼ੈਂਪੂ ਲੈ ਕੇ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਚਮਚੇ ਦੀ ਸਹਾਇਤਾ ਦੇ ਨਾਲ। ਫਿਰ ਤੁਸੀਂ ਜਿਹੜੀ ਇਹਦੇ ਵਿੱਚ ਨੈਕਸਟ ਚੀਜ਼ ਪਾਣੀ ਹੈ, ਉਹ ਪਾਣੀ ਆਪਾਂ ਹਲਦੀ। ਹਲਦੀ ਜਿਹੜੀ ਆਮ ਆਪਾਂ ਕਿਚਨ ਵਿੱਚ ਸਬਜ਼ੀਆਂ ਵਿੱਚ ਇਸਤੇਮਾਲ ਕਰਦੇ ਹਾਂ, ਉਹ ਲੈਣੀ ਹੈ। ਤੇ ਅਗਰ ਤੁਹਾਡੇ ਬਹੁਤ ਜ਼ਿਆਦਾ ਟੈਨਿੰਗ ਜੰਮੀ ਹੋਈ ਤੇ ਇੱਥੇ ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਨਿੰਬੂ ਦੀਆਂ ਬੂੰਦਾਂ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਜੇ ਤੁਹਾਡੇ ਬਹੁਤ ਹੀ ਜ਼ਿਆਦਾ ਟੈਨਿੰਗ ਹੋਈ ਪਈ ਹੈ ਪੈਰਾਂ ਤੇ, ਹੱਥਾਂ ਤੇ, ਗਰਦਨ ਤੇ। ਇਸ ਤਰੀਕੇ ਨਾਲ ਇਹਨੂੰ ਆਪਾਂ ਮਿਕਸ ਕਰ ਲੈਣਾ ਹੈ। ਮਿਕਸ ਕਰਕੇ ਉਸ ਤੋਂ ਬਾਅਦ ਤੁਸੀਂ ਕੀ ਲੈਣਾ ਹੈ? ਕੋਲਗੇਟ। ਜਿਹੜੀ ਕੋਲਗੇਟ ਆਪਾਂ ਟੂਥਪੇਸਟ ਕਰਦੇ ਹਾਂ, ਹੈ ਨਾ, ਘਰੇ ਇਸਤੇਮਾਲ ਕਰਦੇ ਹਾਂ, ਵੈਸੇ ਵਾਈਟ ਵਾਲੀ ਹੀ ਕੋਲਗੇਟ ਹੀ ਲੈਣਾ, ਹੋਰ ਕੋਈ ਨਾ ਲੈਣਾ, ਕਿਉਂਕਿ ਕੋਲਗੇਟ ਦੇ ਨਾਲ ਜ਼ਿਆਦਾ ਅਸਰ ਹੁੰਦਾ, ਜ਼ਿਆਦਾ ਸਾਡੀ ਸਕਿਨ ਜਿਹੜੀ ਸਾਫ਼ ਹੁੰਦੀ ਹੈ ਤੇ ਇਹਦੇ ਨਾਲ ਕੋਈ ਵੀ ਸਾਨੂੰ ਇਫੈਕਟ ਵੀ ਨਹੀਂ ਹੁੰਦਾ, ਕੋਈ ਵੀ ਪ੍ਰੋਬਲਮ ਨਹੀਂ ਹੁੰਦੀ ਹੈਗੀ। ਇਹ ਫੇਸ ਤੇ ਵੀ ਲਗਾ ਲਵਾਂਗੇ ਨਾ, ਤਾਂ ਵੀ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਣਗੀ। ਤੁਸੀਂ ਫੇਸ ਤੇ ਵੀ ਇਸ ਫੇਸ ਪੈਕ ਨੂੰ ਲਗਾ ਸਕਦੇ ਹੋ ਅਗਰ ਤੁਹਾਡੇ ਮੱਥੇ ਤੇ ਬਹੁਤ ਜ਼ਿਆਦਾ ਟੈਨਿੰਗ ਹੈ। ਕਈ ਵਾਰ ਮੇਰੇ ਭੈਣਾਂ ਦੇ ਮੱਥੇ ਤੇ, ਕਈ ਵਾਰ ਠੋਡੀ ਤੇ, ਹੈ ਨਾ, ਟੈਨਿੰਗ ਬਹੁਤ ਜ਼ਿਆਦਾ ਜੰਮੀ ਹੁੰਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਅਗਰ ਜੇ ਤੁਸੀਂ ਆਪਣੇ ਚਿਹਰੇ ਤੇ ਲਗਾਉਣਾ ਹੈ, ਫਿਰ ਨਿੰਬੂ ਤੁਸੀਂ ਸਕਿਪ ਕਰ ਦਿਓ। ਜੇ ਤੁਸੀਂ ਚਿਹਰੇ ਤੇ ਲਗਾਉਣਾ ਹੈ ਤਾਂ ਨਿੰਬੂ ਜਿਹੜਾ ਹੈ ਤੁਸੀਂ ਮਤਲਬ ਕਿ ਨਹੀਂ ਪਾਉਣਾ ਹੈਗਾ, ਠੀਕ ਹੈ। ਤੇ ਇਸ ਤਰੀਕੇ ਨਾਲ ਇਸ ਚੀਜ਼ ਨੂੰ ਤੁਸੀਂ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਇਹ ਬਣ ਕੇ ਸਾਡੀ ਰੈਮਡੀ ਬਹੁਤ ਹੀ ਬਿਊਟੀਫੁਲ ਰੈਮਡੀ ਬਣ ਕੇ ਰੈਡੀ ਹੋ ਗਈ ਹੈ। ਇਹਨੂੰ ਤੁਸੀਂ ਇੱਦਾਂ ਨਾ ਸਮਝਣਾ ਕਿ ਇਹ ਸ਼ੈਂਪੂ ਹੈ, ਸਿਰਫ ਵਾਲ ਧੋਣ ਦੇ ਹੀ ਕੰਮ ਆਉਂਦਾ ਹੈ, ਇਹਦੇ ਨਾਲ ਟੈਨਿੰਗ ਕਿੱਦਾਂ ਖਤਮ ਹੋਵੇਗੀ। ਇਹ ਇੱਕ ਜਾਦੂਮਈ ਕਰੀਮ ਬਣ ਕੇ ਰੈਡੀ ਹੋ ਗਈ ਹੈ, ਅਜਮਾਈ ਹੋਈ ਹੈ, ਲਗਾਈ ਹੋਈ ਹੈ। ਇਹਦੇ ਨਾਲ ਹੱਥ, ਪੈਰ ਜਿੰਨੀ ਵੀ ਟੈਨਿੰਗ ਪੁਰਾਣੀ ਤੋਂ ਪੁਰਾਣੀ ਜੰਮੀ ਹੁੰਦੀ ਹੈ, ਉਹ ਸਭ ਖਤਮ ਹੋ ਜਾਂਦੀ। ਤੁਸੀਂ ਦੇਖ ਸਕਦੇ ਹੋ, ਲਾਈਵ ਪ੍ਰੂਫ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਣੇ ਇਸ ਤਰੀਕੇ ਨਾਲ ਹੱਥਾਂ ਤੇ ਲਗਾ ਲੈਣੀ ਹੈ, ਪੈਰਾਂ ਤੇ ਲਗਾ ਲੈਣੀ ਹੈ, ਜਿੱਥੇ ਵੀ ਤੁਹਾਡੇ ਟੈਨਿੰਗ ਹੈ, ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ। ਦੇਖੋ, ਹੱਥ ਤੇ ਕਿੰਨਾ ਕਾਲਾ ਜਿਹਾ ਜੰਮਿਆ ਹੋਇਆ, ਖੁਸ਼ਕੀ ਜਿਹੀ ਜੰਮੀ ਹੋਈ, ਕਾਲਾਪਨ ਜੰਮਿਆ ਹੋਇਆ ਹੈ। ਤੇ ਇਹ ਵਾਲੀ ਰੈਮਡੀ ਜਿਹੜੀ ਹੈ, ਤੁਸੀਂ ਇਸ ਤਰੀਕੇ ਨਾਲ ਆਪਣੇ ਹੱਥਾਂ ਤੇ, ਪੈਰਾਂ ਤੇ ਇਹਨੂੰ ਅਪਲਾਈ ਕਰ ਲੈਣਾ, ਆਪਣੇ ਫੇਸ ਤੇ ਵੀ ਅਪਲਾਈ ਕਰ ਸਕਦੇ ਹੋ। ਇਸ ਤਰੀਕੇ ਨਾਲ ਪੂਰੇ ਤਰੀਕੇ ਨਾਲ ਤੁਸੀਂ ਆਪਣੇ ਹੱਥਾਂ ਤੇ ਇਹਨੂੰ ਚੰਗੀ ਤਰ੍ਹਾਂ ਲਗਾ ਲੈਣਾ ਹੈ।
ਲਗਾਉਣ ਤੋਂ ਬਾਅਦ ਫਿਰ ਤੁਸੀਂ ਮਤਲਬ ਕਿ ਇਹਨੂੰ ਥੋੜ੍ਹਾ ਟਾਈਮ ਰੱਖਣਾ ਹੈ, ਅੱਧਾ ਘੰਟਾ ਇਹਨੂੰ ਰੱਖਣਾ ਹੈ ਤੁਸੀਂ ਲਗਾ ਕੇ। ਮਤਲਬ ਤੁਸੀਂ ਆਪਣੇ ਪੈਰਾਂ 'ਤੇ ਲਗਾ ਰਹੇ ਹੋ, ਗਰਦਨ 'ਤੇ ਲਗਾ ਰਹੇ ਹੋ, ਹੱਥਾਂ 'ਤੇ ਲਗਾ ਰਹੇ ਹੋ, ਹੈ ਨਾ, ਅਤੇ ਇਹਨੂੰ ਅੱਧਾ ਘੰਟਾ ਲਗਾ ਕੇ ਆਪਾਂ ਇਸ ਤਰੀਕੇ ਨਾਲ ਛੱਡ ਦੇਣਾ ਹੈ, ਤਾਂ ਜੋ ਜਿਹੜੀਆਂ ਚੀਜ਼ਾਂ ਪਾਈਆਂ ਨੇ ਪ੍ਰੋਪਰ ਤਰੀਕੇ ਦੇ ਨਾਲ ਅਸਰ ਕਰਨ। ਜਿੰਨੀ ਵੀ ਜੰਮੀ ਮੈਲ, ਜੰਮੀ ਟੈਨਿੰਗ ਹੈ ਨਾ, ਤੁਹਾਡੀ ਜੜ੍ਹ ਤੋਂ ਖਤਮ ਹੋਵੇਗੀ। ਅਤੇ ਜਿਹੜੀ ਕੋਲਗੇਟ ਸ਼ੈਂਪੂ ਪਾਇਆ ਨਾ, ਉਹਨੇ ਇੱਕਦਮ ਤੁਹਾਡੀ ਜੜ੍ਹ ਤੋਂ ਹੀ ਜਿਹੜੀ ਟੈਨਿੰਗ ਉਹਨੂੰ ਪੱਟ ਦੇਣਾ ਹੈ। ਅਤੇ ਤੁਹਾਡੇ ਹੱਥ ਪੈਰ ਜਿੱਦਾਂ ਦੇ ਪਹਿਲਾਂ ਗੋਰੇ ਚਿੱਟੇ ਹੁੰਦੇ ਸੀ, ਕਈ ਵਾਰ ਆਪਣੀਆਂ ਬਾਜੂ ਜਿਹੜੀਆਂ ਹੁੰਦੀਆਂ ਨੇ ਗੋਰੀਆਂ ਹੁੰਦੀਆਂ ਨੇ, ਹੱਥ ਪੈਰ ਕਾਲੇ ਹੋ ਜਾਂਦੇ ਨੇ, ਕਿਉਂਕਿ ਉਹਨਾਂ 'ਤੇ ਕੱਪੜਾ ਨਹੀਂ ਹੁੰਦਾ, ਹੈ ਨਾ, ਬਾਹਰਲੀ ਧੁੱਪ ਪੈਂਦੀ ਰਹਿੰਦੀ ਹੈ, ਬਾਹਰਲੀ ਮਿੱਟੀ ਘੱਟਾ ਪੈਂਦਾ ਰਹਿੰਦਾ, ਅਤੇ ਇਸ ਵਜ੍ਹਾ ਨਾਲ ਸਾਡੇ ਟੈਨਿੰਗ ਜਿਹੜੀ ਹੈ ਨਾ ਬਹੁਤ ਜ਼ਿਆਦਾ ਜੰਮ ਜਾਂਦੀ ਹੈ। ਅੱਧੇ ਘੰਟੇ ਬਾਅਦ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ ਇਹ ਸੁੱਕ ਚੁੱਕਾ ਪੈਕ। ਅਤੇ ਤੁਸੀਂ ਇਸ ਪਾਣੀ ਨੂੰ ਲੈ ਕੇ ਆਪਣੇ ਚੰਗੀ ਤਰ੍ਹਾਂ ਹੱਥਾਂ 'ਤੇ ਲਗਾ ਕੇ ਅਤੇ ਇਹਨੂੰ ਹੌਲੀ ਹੌਲੀ ਤੁਸੀਂ ਨਾ ਰਿਮੂਵ ਕਰਨਾ ਹੈ, ਠੀਕ ਹੈ। ਇਹ ਦੇਖੋ, ਹੌਲੀ ਹੌਲੀ ਇਸ ਤਰੀਕੇ ਨਾਲ ਇਹਨੂੰ ਰਿਮੂਵ ਕਰਨਾ ਹੈ ਪਾਣੀ ਦੇ ਨਾਲ ਗਿੱਲਾ ਕਰਕੇ। ਰੋਜ਼ ਵਾਟਰ ਵੀ ਲੈ ਸਕਦੇ ਹੋ, ਪਾਣੀ ਵੀ ਲੈ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਤੁਸੀਂ ਰਿਮੂਵ ਕਰਨਾ ਹੈ। ਹੌਲੀ ਹੌਲੀ ਰਿਮੂਵ ਕਰਦੇ ਕਰਦੇ ਤੁਸੀਂ 10 ਤੋਂ 15 ਮਿੰਟ ਲਾ ਦੇਣੇ ਨੇ, ਠੀਕ ਹੈ, ਕਿਉਂਕਿ ਅੱਧਾ ਘੰਟਾ ਤੁਹਾਨੂੰ ਫੇਸ ਪੈਕ ਨੂੰ ਲਗਾ ਲਗਾ ਕੇ ਤੁਸੀਂ ਛੱਡ ਦੇਣਾ ਜਿਹੜਾ ਪੈਕ ਦੱਸਿਆ। ਉਸ ਤੋਂ ਬਾਅਦ ਤੁਸੀਂ ਜਦੋਂ ਇਹਨੇ ਸੁੱਕ ਜਾਣਾ ਹੈ ਅਤੇ ਫਿਰ ਤੁਸੀਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਗਿੱਲਾ ਕਰਕੇ ਇਹਨੂੰ ਤੁਸੀਂ ਰਿਮੂਵ ਕਰ ਦੇਣਾ ਹੈ, ਤਾਂ ਜੋ ਜਿੰਨੀ ਵੀ ਗੰਦਗੀ, ਜਿੰਨੀ ਵੀ ਮੈਲ ਹੈ, ਸਾਰੀ ਹੀ ਪ੍ਰੋਪਰ ਬਾਹਰ ਆ ਜਾਵੇ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਰਿਮੂਵ। ਰਿਮੂਵ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਗੁਨਗੁਨਾ ਪਾਣੀ ਲੈਣਾ, ਕੋਸਾ ਜਿਹਾ ਪਾਣੀ ਲੈ ਲੈਣਾ। ਇਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਹੱਥਾਂ ਨੂੰ ਤੁਸੀਂ ਡਿਪ ਕਰਕੇ, ਪੈਰ ਹੋਣ, ਗਰਦਨ ਹੋਵੇ, ਇਸ ਤਰੀਕੇ ਨਾਲ ਤੁਸੀਂ ਆਪਣੇ ਸਾਫ਼ ਕਰਨਾ। ਜੇ ਗਰਦਨ ਹੈਗੀ ਤਾਂ ਤੁਸੀਂ ਨਾ ਕੋਈ ਵੀ ਸਪੰਚ ਵਾਲਾ ਕੱਪੜਾ ਲੈ ਲੈਣਾ, ਕੋਈ ਵੀ ਟਾਵਲ ਵਾਲਾ ਕੱਪੜਾ ਲੈ ਕੇ ਉਹਨੂੰ ਗੁਨਗੁਨੇ ਪਾਣੀ ਦੇ ਵਿੱਚ ਪਾ ਕੇ ਫਿਰ ਤੁਸੀਂ ਗਰਦਨ ਵੀ ਸਾਫ਼ ਕਰਨੀ ਆਪਣੀ। ਜਿੱਥੇ ਵੀ ਤੁਹਾਡੇ ਟੈਨਿੰਗ ਹੈ ਉਹ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਠੀਕ ਹੈ, ਕੱਪੜੇ ਨਾਲ ਕਰਨਾ ਹੈ। ਹੱਥਾਂ ਪੈਰਾਂ 'ਤੇ ਹੈਗੀ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਡਾਇਰੈਕਟ ਪਾਣੀ ਲੈ ਕੇ, ਕਿਸੇ ਵੀ ਖੁੱਲ੍ਹੇ ਬਰਤਨ ਵਿੱਚ ਗੁਨਗੁਨਾ ਜਿਹਾ ਪਾਣੀ ਲੈ ਕੇ ਅਤੇ ਇਹਨੂੰ ਇਸ ਤਰੀਕੇ ਨਾਲ ਆਪਣੇ ਫੇਸ ਪੈਕ ਨੂੰ ਉਤਾਰ ਸਕਦੇ ਹੋ। ਯਕੀਨ ਮੰਨਿਓ, ਤੁਹਾਡੀ ਜਿਹੜੀ ਤੁਸੀਂ ਨਾ ਹਫਤੇ ਦੇ ਵਿੱਚ ਦੋ ਵਾਰੀ ਕਰ ਲਿਆ ਨਾ, ਤੁਹਾਡੀ ਜਿਹੜੀ ਟੈਨਿੰਗ ਹੈ ਨਾ ਬਿਲਕੁਲ ਰਿਮੂਵ ਹੋ ਜਾਣੀ ਹੈ। ਪੈਰ ਤੁਹਾਡੇ ਇੰਨੇ ਗੋਰੇ ਚਿੱਟੇ ਹੋ ਜਾਣੇ ਨੇ, ਹਰ ਕੋਈ ਪੁੱਛੇਗਾ ਕਿ ਤੁਸੀਂ ਮੈਨੀਕਿਉਰ ਪੈਡੀਕਿਉਰ ਕਰਵਾਉਂਦੇ ਹੋ, ਕਿਉਂ ਜਾਣਾ ਆਪਾਂ ਹੈ ਨਾ ਇੰਨੇ ਇੰਨੇ ਮਹਿੰਗੇ ਟਰੀਟਮੈਂਟ ਕਰਵਾਉਣ ਵਾਸਤੇ, ਕਿਉਂ ਆਪਾਂ ਇੰਨੇ ਇੰਨੇ ਪੈਸੇ ਬਰਬਾਦ ਕਰਨੇ ਨੇ। ਤਾਂ ਹੀ ਤੁਹਾਨੂੰ ਘਰੇ ਹੀ ਵਧੀਆ ਜਿਹਾ ਨੁਸਖਾ ਦੱਸ ਰਹੀ ਹਾਂ ਕਿ ਤੁਸੀਂ ਆਪਣਾ ਮੈਨੀਕਿਉਰ ਪੈਡੀਕਿਉਰ ਹੱਥਾਂ ਪੈਰਾਂ ਦਾ ਘਰੇ ਹੀ ਆਪਣੇ ਬਹੁਤ ਹੀ ਈਜੀ ਤਰੀਕੇ ਨਾਲ ਕਰ ਸਕਦੇ ਹੋ, ਬਸ ਇਹਨਾਂ ਚੀਜ਼ਾਂ ਦੇ ਨਾਲ। ਅਤੇ ਤੁਸੀਂ ਹੁਣ ਲਾਈਵ ਰਿਜ਼ਲਟ ਦੇਖਿਓ, ਬਿਲਕੁਲ ਹੱਥ ਜਿਹੜਾ ਸਾਫ਼ ਹੋ ਚੁੱਕਿਆ ਹੋਣਾ, ਸਾਰੀ ਟੈਨਿੰਗ ਜਿਹੜੀ ਹੈ ਖਤਮ ਹੋ ਗਈ। ਤੇ ਹਾਂਜੀ, ਚੰਗੀ ਤਰ੍ਹਾਂ ਹੱਥਾਂ ਨੂੰ ਮੈਂ ਧੋ ਲਿਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹੱਥ ਮੇਰੇ ਬਿਲਕੁਲ ਸਾਫ਼ ਹੋ ਗਏ ਨੇ, ਬਿਲਕੁਲ ਗਲੋ ਕਰਨ ਲੱਗ ਗਏ ਨੇ, ਟੈਨਿੰਗ ਜਿਹੜੀ ਬਿਲਕੁਲ ਰਿਮੂਵ ਹੋ ਚੁੱਕੀ ਹੈ। ਲਾਈਵ ਪ੍ਰੂਫ ਤੁਹਾਡੇ ਸਾਹਮਣੇ ਮੈਂ ਲਗਾ ਕੇ ਵੀ ਦੱਸਿਆ ਹੈ ਤੇ ਕਿਸ ਤਰੀਕੇ ਨਾਲ ਉਤਾਰਨਾ ਹੈ, ਕਿਹੜੀਆਂ ਚੀਜ਼ਾਂ ਪਾਈਆਂ ਨੇ, ਸਾਰਾ ਹੀ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ। ਉਸ ਤੋਂ ਬਾਅਦ ਚੰਗੀ ਤਰ੍ਹਾਂ ਜਦੋਂ ਵੀ ਤੁਹਾਡੇ ਹੱਥ ਪੈਰ ਸੁੱਕ ਜਾਣੇ ਨੇ, ਨਾਰੀਅਲ ਦਾ ਤੇਲ ਲੈ ਕੇ ਥੋੜ੍ਹੀ ਜਿਹੀ ਮਸਾਜ ਜ਼ਰੂਰ ਕਰ ਲਿਆ ਕਰੋ, ਕਿਉਂਕਿ ਦੇਖੋ ਕੋਈ ਵੀ ਆਪਾਂ ਫੇਸ ਪੈਕ ਲਗਾਉਂਦੇ ਹਾਂ ਨਾ, ਥੋੜ੍ਹਾ ਖੁਸ਼ਕ ਬਾਅਦ ਵਿੱਚ ਜ਼ਰੂਰ ਹੋ ਜਾਂਦੇ ਨੇ ਹੱਥ ਪੈਰ। ਇਸ ਤਰੀਕੇ ਨਾਲ ਤੁਸੀਂ ਨਾਰੀਅਲ ਤੇਲ ਲਗਾ ਕੇ ਆਪਣੇ ਹੱਥਾਂ ਪੈਰਾਂ ਦੀ ਮਸਾਜ ਕਰ ਸਕਦੇ ਹੋ। ਤੇ ਦੂਸਰਾ ਹੱਥ ਮੇਰਾ ਦੇਖ ਲਓ, ਬਿਲਕੁਲ ਉੱਦਾਂ ਹੀ ਕਾਲਾ ਪਿਆ, ਕਿਉਂਕਿ ਮੈਂ ਇੱਕ ਹੱਥ ਤੇ ਹੀ ਤੁਹਾਨੂੰ ਲਗਾ ਕੇ ਦੱਸਿਆ ਤਾਂ ਜੋ ਤੁਹਾਨੂੰ ਪਤਾ ਚੱਲ ਜਾਵੇ ਕਿ ਕਿੰਨੀ ਅਸਰ ਕਰਦੀ ਹੈ ਇਹ ਵਾਲੀ ਰੈਮਡੀ। ਦੂਸਰੇ ਹੱਥ ਤੇ ਦੇਖੋ ਉਸ ਤਰੀਕੇ ਨਾਲ ਹੀ ਟੈਨਿੰਗ ਹੈ ਤੇ ਉਹ ਹੱਥ ਜਿਹੜਾ ਬਿਲਕੁਲ ਸਾਫ਼ ਹੋ ਚੁੱਕਿਆ। ਇਸ ਹੱਥ ਨੂੰ ਮੈਂ ਹੁਣ ਬਾਅਦ ਵਿੱਚ ਕਰਾਂਗੀ, ਵੀਡੀਓ ਤੋਂ ਬਾਅਦ। ਪਹਿਲਾਂ ਮੈਂ ਤੁਹਾਡੇ ਨਾਲ ਲਾਈਵ ਪ੍ਰੂਫ ਮੈਂ ਕਿਹਾ ਸ਼ੇਅਰ ਕਰ ਦਿੰਦੀ ਹਾਂ ਕਿ ਮੇਰੀਆਂ ਭੈਣਾਂ ਜਿਹੜੀਆਂ ਲਗਾ ਕੇ ਆਪਣੇ ਹੱਥਾਂ ਪੈਰਾਂ ਨੂੰ ਕਿਸ ਤਰੀਕੇ ਨਾਲ ਗੋਰਾ ਚਿੱਟਾ ਕਰ ਸਕਦੀਆਂ ਨੇ। ਤੇ ਅੱਜ ਦੀ ਰੈਮਡੀ ਤੁਹਾਨੂੰ ਕਿੱਦਾਂ ਦੀ ਲੱਗੀ? ਵੀਡੀਓ ਅੱਛੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰ ਦੇਣਾ। ਇੱਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।